ਹੈਲੋ ਜੀ, ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਅੱਜ ਆਪਾਂ ਆਏ ਹਾਂ ਆਪਣੇ ਮਾਰਬਲ ਸਟੋਰ ਤੇ। ਇਹ ਦੋਵੇਂ ਭੈਣ ਭਰਾ ਗੱਡੀ 'ਚੋਂ ਉਤਰੇ ਨੇ, ਕਹਿੰਦੇ ਅਸੀਂ ਗਾਣੇ ਸੁਣਨੇ ਆ। ਬੱਦਲ ਹੋਇਆ, ਮੀਂਹ ਪੈਣ ਦੀ ਸੰਭਾਵਨਾ ਬਣਦੀ ਆ। ਅਸੀਂ ਆਏ ਆ ਕੰਮ। ਕੰਮ ਕਿਹੜਾ ਆਪਾਂ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ। ਵੀਡੀਓ ਨਾਲ ਅੰਤ ਤੱਕ ਬਣੇ ਰਹਿਣਾ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮੌਸਮ ਠੰਡਾ ਦੇਖ ਕੇ ਆਪਾਂ ਘਰੋਂ ਨਿਕਲੇ ਹਾਂ, ਨਹੀਂ ਤਾਂ ਗਰਮੀ 'ਚ ਘਰੋਂ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ ਆ। ਇੱਥੇ ਆ ਲਾਏ ਆਪਾਂ ਨਿੰਬੂਆਂ ਦੇ ਤਿੰਨ ਚਾਰ ਬੂਟੇ, ਬਹੁਤ ਜ਼ਿਆਦਾ ਨਿੰਬੂ ਲੱਗਦੇ ਆ ਇਹਨਾਂ ਨੂੰ। ਆਪਾਂ ਇਹਨਾਂ ਨੂੰ ਕੋਈ ਵੀ ਖਾਦ ਸਪਰੇਅ ਨਹੀਂ ਪਾਈ ਦੀ ਹੈਗੀ। ਇਹਨਾਂ ਬੂਟਿਆਂ ਨੂੰ ਤਾਂ ਇੰਨੇ ਨਿੰਬੂ ਲੱਗਦੇ ਆ ਕਿ ਪੱਤੇ ਵੀ ਨਜ਼ਰ ਨਹੀਂ ਵਿੱਚ ਆਉਂਦੇ ਹੁੰਦੇ। ਇਹ ਨਿੰਬੂ ਆ ਕਿੰਨੂਆਂ ਵਾਂਗੂ ਵੱਡੇ ਵੱਡੇ ਹੋ ਜਾਂਦੇ ਆ। ਇਹਨਾਂ ਨਿੰਬੂਆਂ ਦੇ ਵਿੱਚ ਬਿਲਕੁਲ ਵੀ ਬੀਜ ਨਹੀਂ ਹੈਗੇ, ਸੀਡਲੈਸ ਹੈ ਇਹ। ਕੁਆਲਿਟੀ 'ਚ ਇੰਨੇ ਵਧੀਆ। ਕੁਛ ਜਾਣ ਪਹਿਚਾਣ ਵਾਲੇ ਭੈਣ ਭਾਈ ਆ ਨਾ, ਉਹ ਜਿਉਂ ਇਹ ਪੱਕਣਾ ਸ਼ੁਰੂ ਹੁੰਦੇ ਨਿੰਬੂ, ਉਦੋਂ ਲਿਜਾਣਾ ਸ਼ੁਰੂ ਕਰ ਦਿੰਦੇ ਆ ਸਾਨੂੰ ਬਿਨਾਂ ਦੱਸੇ ਹੀ। ਉੱਥੇ ਵਰਕਰ ਬਾਈ ਜੀ ਹੁਣੀ ਹੁੰਦੇ, ਉਹਨਾਂ ਨੂੰ ਕਹਿੰਦੇ ਅਸੀਂ ਘਰੋਂ ਪੁੱਛ ਲਿਆ ਆ। ਪਿਛਲੇ ਸਾਲ ਤਾਂ ਜਦੋਂ ਆਪਾਂ ਨਿੰਬੂ ਲੈਣ ਆਏ ਤਾਂ ਬੂਟੇ ਖਾਲੀ ਪਏ ਸੀ। ਆਪਾਂ ਮੁੱਲ ਨਿੰਬੂ ਲੈ ਕੇ ਅਚਾਰ ਪਾਇਆ। ਆਪਾਂ ਬਹੁਤ ਸਾਰੀਆਂ ਗਰਮੀਆਂ ਅਤੇ ਸਰਦੀਆਂ ਵਾਲੀਆਂ ਸਬਜ਼ੀਆਂ ਬੀਜਦੇ ਹਾਂ। ਕਿੰਨੂ, ਨਿੰਬੂ, ਅੰਬ ਆਪਣੇ ਘਰ ਦੇ ਹੀ ਹੋ ਜਾਂਦੇ ਆ। ਆਪਾਂ ਇਹਨਾਂ ਨੂੰ ਕਦੇ ਵੀ ਸੇਲ ਨਹੀਂ ਕਰਦੇ ਹੈਗੇ। ਆਪਾਂ ਇਹ ਸਬਜ਼ੀਆਂ, ਜਿਹੜੇ ਫਰੂਟ ਹੁੰਦੇ ਆ, ਆਪਣੀ ਜ਼ਰੂਰਤ ਜੋਗੇ ਰੱਖ ਕੇ ਬਾਕੀ ਆਪਾਂ ਪਿੰਡ ਵਿੱਚ ਭੈਣ ਭਾਈਆਂ ਨੂੰ ਫ੍ਰੀ ਗਿਫਟ ਜਿਹੜੇ ਆ ਉਹ ਦੇ ਦਈਦੇ ਆ। ਲਓ ਜੀ, ਭੂਆ ਦੀ ਲਾਡੋ ਹਸ਼ਰੀਤ ਕੌਰ ਵੀ ਕੰਮ ਕਰਾਉਣ ਆ ਗਈ ਆ। ਲਓ ਜੀ, ਆਪਾਂ ਇੰਨੇ ਨਿੰਬੂ ਤੋੜ ਲਏ, ਆਪਾਂ ਹਜੇ ਹੋਰ ਤੋੜਾਂਗੇ। ਇਹਨਾਂ ਨਿੰਬੂਆਂ ਤੋਂ ਆਪਾਂ ਬਣਾਵਾਂਗੇ ਤਿੰਨ ਚਾਰ ਤਰ੍ਹਾਂ ਦਾ ਅਚਾਰ। ਅਚਾਰ ਆਪਣੇ ਖਾਣੇ ਦਾ ਜਿਹੜਾ ਸਵਾਦ ਆ ਦੁੱਗਣਾ ਕਰ ਦਿੰਦਾ ਆ। ਅਚਾਰ ਬਣਾਉਂਦੇ ਸਮੇਂ ਆਪਾਂ ਨੂੰ ਕਈ ਸਾਵਧਾਨੀਆਂ ਰੱਖਣੀਆਂ ਪੈਂਦੀਆਂ ਆ। ਕਈ ਕਹਿੰਦੇ ਨੇ ਖਰਾਬ ਹੋ ਜਾਂਦਾ ਅਚਾਰ, ਪਰ ਖਰਾਬ ਨਹੀਂ ਹੁੰਦਾ। ਪੂਰਾ ਸਾਲ ਹੈ ਜਿਹੜਾ ਅਚਾਰ ਵਧੀਆ ਰਹਿੰਦਾ ਆ। ਆਪਾਂ ਪਾਉਂਦੇ ਰਹਿੰਦੇ ਹਰੇਕ ਸਾਲ। ਜੇਕਰ ਆਪਣੇ ਕੋਲ ਸਮਾਂ ਹੋਇਆ ਤਾਂ ਆਪਾਂ ਅਚਾਰ ਦੀ ਰੈਸਪੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਕੋਸ਼ਿਸ਼ ਤਾਂ ਹੁੰਦੀ ਹੈ ਕਿ ਡੇਲੀ ਵਲੋਗਿੰਗ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ, ਪਰ ਸਮੇਂ ਦੀ ਘਾਟ ਕਰਕੇ ਅਜਿਹਾ ਨਹੀਂ ਹੋ ਸਕਦਾ। ਵੈਸੇ ਤਾਂ ਆਪਾਂ ਸਿਲਾਈ, ਕਢਾਈ, ਪੇਂਟਿੰਗ ਸਾਰਾ ਕੰਮ ਕਰ ਲਈਦਾ ਹੈ, ਪਰ ਘਰੇਲੂ ਕੰਮਾਂ ਤੋਂ ਹੀ ਫੁਰਸਤ ਨਹੀਂ ਮਿਲਦੀ।
ਪਰ ਆਉਣ ਵਾਲੇ ਸਮੇਂ 'ਚ ਮੈਂ ਜ਼ਰੂਰ ਜਿਹੜੀਆਂ ਸਿਲਾਈ, ਕਢਾਈ, ਪੇਂਟਿੰਗ ਦੀਆਂ ਕਲਾਸਾਂ ਵੀ ਸ਼ੁਰੂ ਕਰੂੰਗੀ, ਜਿਹੜੀਆਂ ਕਿ YouTube 'ਤੇ ਬਿਲਕੁਲ ਫ੍ਰੀ ਹੋਣਗੀਆਂ। ਜਿਹੜੀਆਂ ਮੇਰੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਹੋਣਗੀਆਂ, ਉਹ ਤੋਂ ਸਿੱਖ ਸਕਦੀਆਂ। ਬਸ ਤੁਹਾਡੇ ਸਹਿਯੋਗ ਦੀ ਲੋੜ ਹੈ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। Thanks for watching.